ਮਹਿਮਾਨ ਜੋ ਸੀਐਮ ਸਾਹਿਬ ਦੀ ਜੁਗ ਨਸ਼ਾ ਵਿਰੁੱਧ ਕੈਂਪੇਨ ਹੈ ਉਹਦੇ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਫਿਰ ਮਿਲੀ ਹੈ 3 ਕਿਜੀ 120 ਗ੍ਰਾਮ ਹਿਰੋਇਨ ਫੜੀ ਹੈ ਤਿੰਨ ਮੁਲਜ਼ਮ ਫੜੇ ਹੈ ਔਰ ਦੋ ਲੇਡੀਜ਼ ਨੇ ਜੁੜੀਆਂ ਕਿ ਬੜੀ ਐਕਟਿਵਲੀ ਡਰਗ ਟ੍ਰੇਡ ਦੇ ਵਿੱਚ ਇਨਵੋਲਡ ਸਿਗੀਆਂ ਐਸਐਚਓ ਮੋਕੰਪੁਰਾ ਹਰਪ੍ਰਕਾਸ਼ ਸਿੰਘ ਸਾਡੇ ਇੰਸਪੈਕਟਰ ਸਾਹਿਬ ਨੂੰ ਇਹ ਇਨਫੋਰਮੇਸ਼ਨ ਮਿਲੀ ਸੀ ਕਿ ਹਰਪ੍ਰੀਤ ਔਰ ਜਿਹੜੀ ਹੈ ਇਹ ਡਰਗ ਦਾ ਧੰਦਾ ਕਰ ਰਹੀ ਹੈ ਉਹਦੇ ਕੋਲ ਸ਼ਾਇਦ ਕੋਈ ਕਨਸਾਈਨਮੈਂਟ ਹੈ ਜੋ ਜਨੇ ਫੜਿਆ ਗਿਆ ਤੇ ਸਾਰੀ ਇਹ 3 ਕਿਜੀ 120 ਗ੍ਰਾਮ ਜਿਹੜੀ ਹੈ ਤੁਰਕਵਰ ਹੋਈ 6 ਪੈਕੇਟ ਹਿਰੋਇਨ ਦੇ ਸਾਰੇ ਜਿਵੇਂ ਪਾਕਿਸਤਾਨ ਦੇ थ्रू ਆਏ ਹੈ बिकॉज ਇਹਨਾਂ ਦੀ ਮਾਰਕਿੰਗ ਹੋਈ ਹੈ ਜਿਹੜੀ ਕਰਾਸ ਬਾਰਡਰ ਆਉਂਦੀ ਸੀ ਇਹ ਤਿੰਨੋਂ ਇੱਕ ਪਰਿਵਾਰ ਨੇ ਹਰਪ੍ਰੀਤ ਕੌਰ ਮੁਸਕਾਨ ਤੇ ਨਿਰਲ ਸ਼ਰਮਾ ਤੇ ਇਹਦੇ ਚ ਮੁਸਕਾਨ ਤੇ ਨਿਰਲ ਸ਼ਰਮਾ ਜਿਹੜੇ ਦੋਨੇ ਇਹ ਵੀ ਫੜੇ ਗਏ ਮਸਕਾਨ ਤੇ ਨੀਰਜ ਸ਼ਰਮਾ ਜਿਹੜੇ ਬ੍ਰਦਰ ਤੇ ਸਿਸਟਰ ਨੇ ਤੇ ਹਰਪ੍ਰੀਤ ਕੌਰ ਉਹਨਾਂ ਦੀ ਸਿਸਟਰ-ਇਨ-ਲॉ ਹੈ। ਇਹਦੇ ਵਿੱਚ ਮੇਨ ਗੱਲ ਸਾਹਮਣੇ ਇਹ ਆਈ ਹੈ ਕਿ ਕ੍ਰਾਸ ਬਾਰਡਰ ਜਿਹੜੇ ਇਹਨਾਂ ਦੇ ਔਰ ਬਾਰਡਰ ਦੇ ਨੇੜੇ ਰਹਿਣ ਵਾਲੇ ਲੋਕਾਂ ਨਾਲ ਸੰਪਰਕ ਹੋਏ। ਜਿੱਚ ਅਰਸ਼ਦੀਪ ਸਿੰਘ ਪੈਣੀ ਰਾਜਪੁਰਾ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ ਔਰ ਸਾਗਰ ਇੱਕ ਤੁੰਪਾਈ ਦਾ ਹੋਰ ਹੈ। ਇਹ ਸਾਰੇ ਇਹ ਬੰਦੇ ਜਿਹੜੇ ਤੁੰਪਾਈ ਮੁਕੰਪੁਰਾ ਇਰੀਏ ਦੇ ਰਹਿਣ ਵਾਲੇ ਹੈ। ਉਤੋਂ ਲਿਆ ਕੇ ਇਹ ਸਾਰੀ ਡੰਪ ਕਰਦੇ ਸੀ ਇੱਥੇ ਜਿਹੜਾ ਕਨਸਾਈਨਮੈਂਟ ਹੈ ਤੇ ਅਰਸ਼ਦੀਪ ਦੇ ਇਸ਼ਾਰਿਆਂ ਤੇ ਅੱਗੇ ਨੂੰ ਡਿਸਪੋਜ਼ਲ ਕੀਤੀ ਜਾਂਦੀ ਸੀ ਆ ਵੇਚੀ ਜਾਂਦੀ ਸੀ ਸੋ ਇਹਦੇ ਚ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕੇਜ ਮੈਂ ਨੇ ਔਰ ਫਾਈਨੈਂਸ਼ੀਅਲ ਐਂਗਲ ਸਾਰੇ ਇਹਨਾਂ ਦੇ ਬੈਂਕ ਅਕਾਊਂਟਸ ਤੇ ਹੋਰ ਚੀਜ਼ਾਂ ਅਸੀਂ ਦੇਖ ਰਹੇ ਹਾਂ ਤਾਂ ਮੈਂ ਸਾਰੀ ਟੀਮ ਨੂੰ ਦਿਲੀ ਬੁਮਾਰਕ ਬਾਅਦ ਇੰਨਾ ਜਿਹੜਾ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਮਿਸਟਰ ਰਵਿੰਦਰਪਾਲ ਸਿੰਘ ਜੀ ਏਸੀਪੀ ਗਗਨਦੀਪ ਔਰ ਐਸਐਚਓ ਮੁਕੰਪੂਰਾ ਹਰਪ੍ਰ카ਸ਼ ਸਿਵਰ ਨੇ ਟੀਮ ਜਿਨ੍ਹਾਂ ਨੇ ਬਹੁਤ ਵਧੀਆ ਇਹ ਰਿਕਵਰੀ ਕੀਤੀ ਹੈ ਔਰ ਅਸੀਂ ਇਹਨੂੰ ਅੱਗੇ ਲੈ ਕੇ ਜਾਵਾਂਗੇ ਪਾਕਿਸਤਾਨ ਬੇਸ ਸਮਗਲਰ ਸਾਡੇ ਇੰਡੀਅਨ ਟੈਰੀਟਰੀ ਦੇ ਵਿੱਚ ਬਾਰਡਰ ਦੇ ਨੇੜੇ ਜਿਹੜੇ ਪਿੰਡ ਨੇ ਜਿਵੇਂ ਅਰਸ਼ਦੀਪ ਵਗੈਰਾ ਫੜਨੇ ਬਾਕੀ ਹੈ ਔਰ ਸਾਗਰ ਨੂੰ ਵੀ ਇਹਦੇ ਵਿੱਚ ਨਾਮਿਨੇਟ ਕੀਤਾ ਹੈ ਬਹੁਤ ਜਲਦੀ ਇਹ ਚ ਹੋਰ ਖੁਲਾਸੇ ਵੀ ਹੋਣਗੇ